ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸ਼੍ਰੀ ਗੋਇੰਦਵਾਲ ਸਾਹਿਬ ਪਹੁੰਚੇ ਆ ਵੀਰ ਗੁਰਸੇਵਕ ਦੇ ਕੋਲ। ਸੋ ਦੋਸਤੋ, ਅੱਜ ਇੱਕ ਝੋਟੀ ਤੁਹਾਨੂੰ ਇਸ ਘਰੋਂ ਦਿਖਾਉਣੀ ਆ, ਠੀਕ ਹੈ ਜੀ, ਤੇ ਬਿਲਕੁਲ ਤਾਜ਼ੀ ਸੂਈ ਆ। ਪੂਰੀ ਡਿਟੇਲ ਆਪਾਂ ਵੀਰ ਗੁਰਸੇਵਕ ਦੇ ਨਾਲ ਪੂਰੀ ਗੱਲਬਾਤ ਕਰ ਲਾਂਗੇ। ਤਹਿਸੀਲ ਦੋਸਤੋ ਸ਼੍ਰੀ ਗੋਇੰਦਵਾਲ ਸਾਹਿਬ ਨੂੰ ਖਡੂਰ ਸਾਹਿਬ ਲੱਗਦੀ ਹੈ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਇੱਕ ਦੋਸਤੋ ਇੱਕ ਝੋਟੀ ਤੁਹਾਨੂੰ ਦਿਖਾਉਣੀ ਆ, ਬਿਲਕੁਲ ਤਾਜ਼ੀ ਸੂਈ ਆ। ਸੋ ਬਾਕੀ ਆਪਦੀ ਨਰਕ ਪਰਖਾ ਤਸੱਲੀ ਆ, ਤੁਸੀਂ ਘਰ ਵਿਜ਼ਿਟ ਕਰਕੇ ਤਸੱਲੀ ਕਰ ਸਕਦੇ ਜੇ। ਕਪੂਰਥਲੇ ਬਾਈਪਾਸ ਤੇ ਉੱਪਰ ਜਿਹੜਾ ਬਿਲਕੁਲ ਰੋਡ ਦੇ ਉੱਪਰ ਜਿਹੜਾ ਦੋਸਤੋ ਵੀਰ ਹੋਰਾਂ ਦਾ ਘਰ ਆ ਗੁਰਸੇਵਕ ਹੋਣਾ ਦਾ। ਤੇ ਗੱਲਬਾਤ ਆਜੋ ਕਰ ਲੈਨੇ, ਪੁੱਛ ਲੈਨੇ ਕੀ ਡਿਟੇਲ ਹੈ ਇਸ ਝੋਟੀ ਦੀ। ਗੁਰਸੇਵਕ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੋਰ ਸੁਣਾਓ ਸੰਧੂ ਸਾਹਿਬ, ਕੀ ਹਾਲ ਚਾਲ?
ਬਹੁਤ ਵਧੀਆ। ਅੱਛਾ ਵੀਰ ਸੇਵਕ, ਝੋਟੀ ਵਿਕਾਊ ਆ ਤੇ ਡਿਟੇਲ ਮੇਰਾ ਵੀਰ ਦੱਸ ਦੇ ਪ੍ਰੋਪਰ, ਅੱਜ ਤੱਕ ਕੀ ਡਿਟੇਲ ਆ, ਕੋਈ ਦੋ ਚਾਰ ਡੰਗ ਚਵਾਈ ਕੀਤੀ ਆ, ਪੂਰੀ ਇਨਫੋਰਮੇਸ਼ਨ ਦਿਓ।
ਹਾਂਜੀ ਵੀਰ ਜੀ। ਅੱਜ ਵੀਰ ਜੀ ਇਹਦਾ ਚੌਥਾ ਦਿਨ ਆ ਸੂਈ ਨੂੰ।
ਆ
ਆ ਨਾੜੂ ਨਾਲ ਹੀ ਬੱਚੇ ਦਾ, ਵੇਖ ਲਓ।
ਲਓ ਜੀ, ਹੈ ਮਗਰ ਕੱਟਾ ਜੀ।
ਕੱਟਾ।
ਲਓ ਜੀ, ਮੇਲ ਕਾਫ ਆ ਦੋਸਤੋ, ਮਗਰ ਕੱਟਾ ਨਾੜੂ ਬੱਚੇ ਦੇ ਨਾਲ ਆ।
ਹਾਂਜੀ।
ਤੇ ਚੌਥਾ ਦਿਨ ਹੈ ਅੱਜ, ਚੌਥਾ ਦਿਨ।
ਹਾਂਜੀ, ਚੌਥਾ ਦਿਨ ਆ ਜੀ।
ਤੇ ਸੇਵਕ ਵੀਰੇ ਹੁਣ ਫਿਰ ਬੌਲਾ ਹੀ ਆ।
ਇਹ ਕੋਈ ਬੋਲਾ ਲਾ ਲੇ ਕੋਈ ਵੀਰ, ਭਾਵੇਂ ਦੁੱਧ ਲਾ ਲੇ, ਜਿੱਦਾਂ ਵੀ ਕੋਈ ਲਾ ਲੇ।
ਠੀਕ ਹੈ ਜੀ। ਮੈਂ ਮਤਲਬ ਕਿ ਦੁੱਧ ਤਾਂ ਚਲੋ ਬੰਨਾ ਵੀ ਸ਼ੁਰੂ ਹੋ ਗਿਆ ਹੋਣਾ ਚੌਥੇ ਕੁ ਦਿਨ 'ਚ।
ਹਾਂਜੀ ਹਾਂਜੀ ਹਾਂਜੀ।
ਝੋਟੀ ਹੈ ਆਪ ਪਹਿਲੇ ਕਿ ਦੂਜੇ?
ਇਹ ਪਹਿਲੇ ਸੂਏ ਵੀਰ ਜੀ।
ਪਹਿਲਣ, ਪਹਿਲਣ ਝੋਟੀ ਆ ਦੋਸਤੋ।
ਹਾਂਜੀ।
ਬਾਕੀ ਸਿੰਗਾਂ ਦੀ ਬਣਤਰ ਵੇਖ ਲਓ। ਤੇ ਗੁਰਸੇਵਕ ਵੀਰ ਥੋੜਾ ਜਿਹਾ ਇਹਨੂੰ ਮਾੜਾ ਜਿਹਾ ਪਰਲੇ ਬੰਨੇ ਹਿਲਾਇਓ, ਆ ਬਹਿਣੀ ਵਾਲੇ ਪਾਸੇ ਥਣ ਵਿਖਾਈਏ ਜੀ। ਆਹ ਦੇਖੋ
ਹਾਂ, ਚਵਾਈ ਸੰਧੂ ਸਾਹਿਬ ਇੱਕ ਨੰਬਰ ਦਿਓ।
ਚਵਾਈ ਜਿਹੜੀ ਆ ਦੋਸਤੋ, ਵੀਰ ਕਹਿੰਦਾ ਵੀ ਇੱਕ ਨੰਬਰ ਆ, ਤਸੱਲੀ ਬਖਸ਼ ਆ, ਠੀਕ ਆ ਜੀ। ਸੋ ਬਾਕੀ ਚਵਾਈ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਕਰਕੇ ਵੀ ਦਿਖਾ ਦਾਂਗੇ, ਠੀਕ ਆ। ਬਾਕੀ ਆਹ ਥਣ ਲੇਵਾ ਜੇ, ਆਹ ਦੇਖੋ ਜੀ, ਆਹ ਦੇਖੋ,
ਅੰਦਰ ਦਿਖਾਉਣ ਲੱਗੇ।
ਠੀਕ ਆ। ਅੱਛਾ ਗੁਰਸੇਵਕ ਵੀਰੇ, 7 ਕਿਲੋ ਹੁਣ ਮੌਕੇ ਤੇ।
ਹਾਂਜੀ, 7 ਕਿਲੋ ਹੋਊਗਾ ਵੀਰ ਜੀ ਮੌਕੇ ਤੇ, 7 ਨਹੀਂ 6 ਕਿਲੋ ਮੰਨ ਕੇ ਚੱਲੋ ਜਿਹੜਾ ਵੀਰ ਆ ਕੋਈ।
ਠੀਕ ਆ ਜੀ।
ਹਾਂਜੀ।
ਤੇ ਕੀ ਮੁੱਲ ਕੀ ਲੈਣ ਦੇਣ ਕੀ ਕਰਦਾ ਫਿਰ ਇਹਦਾ?
ਮੁੱਲ ਸੰਧੂ ਸਾਹਿਬ ਭਾਵੇਂ 72 ਕਰੀਏ, ਜਿੰਨਾ ਮਰਜ਼ੀ ਕਰੀਏ ਜੀ, 68,000 ਰੁਪਏ ਦੇ ਦਾਂਗੇ।
68,000 ਦੀ ਵਿੱਚੋਂ ਕੋਈ ਛੋਟ ਛੱਪਾ ਹੋ ਜੂ ਮਾਨਤਾਨ?
ਹਾਂਜੀ। ਕਰ ਦਾਂਗੇ ਵੀਰ ਜੀ 500 ਰੁਪਏ ਛੋੜ।
68,000 ਚੋਂ 67.5 ਦੀ ਹੋ ਜੂਗੀ।
ਹਾਂਜੀ। ਹਾਂਜੀ।
ਲਿਆਓ ਵੀਰ ਗੁਰਸੇਵਕ, ਖੋਲ ਕੇ ਤੋੜ ਕੇ ਦਿਖਾਈਏ। ਲਓ ਵੀ ਦੋਸਤੋ, 67,500 ਦੀ ਜਿਹੜੀ ਵੀਰਾਂ ਦਾ ਵੀ ਆਪਾਂ ਦੇ ਲੈ ਕਰ ਦਿਆਂਗੇ, ਠੀਕ ਆ। ਝੋਟੀ ਚੰਗੀ ਆ। ਬਾਕੀ ਆਪਾਂ ਤੁਹਾਨੂੰ ਜਿੰਨੇ ਵੀ ਆ ਤਸੱਲੀ ਨਾਲ ਦਿਖਾ ਦਿੰਦੇ। ਥੋੜਾ ਜਿਹਾ ਹਨੇਰਾ ਹੋ ਗਿਆ, ਠੀਕ ਹੈ ਜੀ, ਹਨੇਰਾ ਵੱਧ ਹੋ ਗਿਆ, ਪਰ ਫਿਰ ਵੀ ਜਿੰਨੇ ਵੀ ਤਸੱਲੀ ਨਾਲ ਦਿਖਾਈ ਜਾਂਦੀ ਹੈ ਚੀਜ਼ ਆਪਾਂ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਹਾਂ, ਠੀਕ ਹੈ ਜੀ। ਆਹ ਦੇਖੋ, ਠੀਕ ਹੈ ਜੀ। ਸੋ ਕੋਈ ਦੋ ਟਾਈਮ ਕੋਈ ਆਪਦਾ ਵੀਰ ਤਸੱਲੀ ਕਰ ਸਕਦਾ, ਠੀਕ ਹੈ ਜੀ।
ਬੱਚੇ ਦਾ ਥੋੜਾ ਕਰਦੀ ਆ।
ਆਹ ਤਾਂ ਤੋਰ ਦਿਓ ਇੱਕ ਪਾਸੇ ਨੂੰ ਤੋਰ ਦਿਓ ਬੱਚੇ ਦਾ ਫਿਰ, ਚਲੋ ਤਾਜ਼ੀ ਸੂਈ ਹੈ ਨਾ,
ਇਹ ਕੋ ਘੋੜੀ ਦਾ ਕਰਕੇ ਡਰਦੀ ਸੰਧੂ।
ਕੋਈ ਗੱਲ ਨਹੀਂ, ਆ ਬਾਹਰ ਤੋਰ ਦਿਓ ਜੀ ਇੱਧਰ ਤੋਂ।
ਹੋਰ ਇਹ ਸੰਧੂ।
ਲਿਆਓ ਮੋੜ ਦਿਓ ਜੀ, ਮੋੜ ਦਿਓ। ਸੋ ਆਹ ਦੋਸਤੋ ਥਣ ਲੇਵਾ ਹੈ, ਠੀਕ ਹੈ ਜੀ। ਹਾਈਟ ਝੋਟੀ ਦੀ ਮੀਡੀਅਮ ਆ ਪਰ ਰਾਜੀ ਆ, ਠੀਕ ਹੈ ਜੀ। ਜਿੱਡੀ ਕੁ ਬਣਤਰ ਹੈਗੀ ਆ ਓਨੀ ਕੁ ਦੋਸਤੋ ਰਾਜੀ ਆ, ਠੀਕ ਆ।
ਆਹ ਲਓ ਜੀ, ਠੀਕ ਹੈ ਜੀ। ਬਾਕੀ ਬਖਾਲਾ ਬਖੂਲਾ ਜਿਹੜਾ ਦੋਸਤੋ ਬਿਲਕੁਲ ਪੱਧਰ ਆ, ਥਣ ਲੇਵਾ ਤੁਸੀਂ ਵੇਖ ਲਿਆ, ਬਿਲਕੁਲ ਪੱਧਰ ਥਣ ਲੇਵਾ। ਆਹ ਦੇਖੋ, ਠੀਕ ਆ।
ਇਹ ਲਾਈਏ ਬੱਚਾ ਸੰਧੂ ਸਾਹਿਬ।
ਲਓ ਜੀ, ਬੱਚਾ ਲਾ ਦਿਓ, ਬੱਚਾ ਲਾ ਦਿੰਦੇ ਆ ਦੋਸਤੋ, ਤਸੱਲੀ ਨਾਲ ਚਵਾਈ ਕਰਕੇ ਦਿਖਾ ਦਿੰਦੇ ਆ, ਠੀਕ ਹੈ ਜੀ। 67,500 ਇੱਕ ਵਾਰੀ ਫੇਰ ਕਨਫਰਮ ਕਰਾ ਦਿੰਦੇ ਆ, 67,500 ਦੇ ਵਿੱਚ ਇਹ ਤੁਹਾਨੂੰ ਝੋਟੀ ਮਿਲ ਜੂਗੀ, ਠੀਕ ਹੈ ਜੀ।
ਆਹੋ, ਉਹਦਾ ਚਵਾਈ ਦੇਵੇ, ਪੋਲੀ ਚਵਾਈ ਹੈ।
ਲਓ ਵੀ ਕੋਈ ਨਹੀਂ, ਬਾਲਟੀ 'ਚ ਚਵਾਈ ਬਾਈ ਕਰਦੇ ਆ ਜੀ। ਲਓ ਜੀ, ਬੱਚਾ ਛੱਡਤਾ ਦੋਸਤੋ, ਚਵਾਈ ਕਰ ਦਿੰਦੇ ਆ, ਠੀਕ ਹੈ ਜੀ। ਮਿੰਟ 2 ਮਿੰਟ ਦੇ ਵਿੱਚ ਚਵਾਈ ਕਰਕੇ ਪੂਰੀ ਤਸੱਲੀ ਨਾਲ ਦਿਖਾ ਦਿੰਦੇ। ਉਸ ਤੋਂ ਬਾਅਦ ਆਪਦੀ ਨਰਕ ਪਰਖਾ ਦੋਸਤੋ ਪਹਿਲਾਂ ਕਰ ਲਿਓ। ਆਨਲਾਈਨ ਕਿਸੇ ਵੀਰ ਨੇ ਮੰਗਾਉਣੀ ਆ, ਤੁਹਾਡਾ ਆਪਣਾ ਡਿਸੀਜਨ ਆ। ਮੇਰਾ ਜਿਹੜੀ ਦੋਸਤੋ ਪਹਿਲ ਹੁੰਦੀ ਹੈ, ਪ੍ਰੈਫਰੈਂਸ ਹੁੰਦੀ, ਮੇਰਾ ਕਹਿਣ ਦਾ ਮਤਲਬ ਵੀ ਆਪਦੀ ਤਸੱਲੀ ਆ, 2 ਟਾਈਮ 3 ਟਾਈਮ ਕਰ ਲਓ, ਠੀਕ ਹੈ। ਝੋਟੀ ਚੰਗੀ ਆ, ਖਰੀ ਆ, ਤਸੱਲੀ ਪਹਿਲ ਦੇ ਆਧਾਰ ਤੇ।
ਆ ਮਗਰਲੇ ਥਾਂ
ਆ
ਗੋਡੇ ਲੈ ਲਈਏ ਬਾਲ।
ਕੱਲੇ ਰੱਖ ਕੇ ਕਰ ਦਿਓ ਚਵਾਈ।
ਇਹਦਾ ਪੂਰਾ ਥਾਨਾ ਥਾਨ।
ਠੀਕ ਹੈ ਜੀ। ਬਾਕੀ ਮਗਰਲੇ ਥਣਾਂ ਦੀ ਚੁਆਈ ਜਿਹੜੀ ਬਿਲਕੁਲ ਦੋਸਤੋ ਅਗਲੇ ਥਣਾਂ ਦੀ ਬਿਲਕੁਲ ਖਾਲੀ ਹੋ ਗਈ ਹੈ, ਠੀਕ ਆ। ਇੱਕ ਸਾਰ ਬਿਲਕੁਲ ਚੁਆਈ ਜਿਹੜੇ ਦੋਸਤੋ ਥਣ ਖਾਲੀ ਹੋ ਗਏ ਆ। ਮਗਰਲੇ ਚੁਆਈ ਕੀਤੀ ਸੀ ਨਾ ਜੀ, ਇਹ ਅਗਲੇ ਥਣਾਂ ਦੀ ਚੁਆਈ ਵੇਖ ਸਕਦੇ ਹੋ, ਠੀਕ ਆ।
ਹਾਂਜੀ। ਇਹ ਸੰਧੂ ਸਾਹਿਬ 10 ਕਿਲੋ ਕੱਟੀ ਦੁੱਧ ਦਊਗੀ। 10 ਕਿਲੋ ਦੁੱਧ ਨਾ ਦਵੇ ਤੇ ਆਪਾਂ ਜ਼ਿੰਮੇਦਾਰ ਹੋਵਾਂਗੇ। ਕੋਈ ਟਾਈਮ ਨਹੀਂ ਲੱਗਾ, ਕੋਈ ਨਹੀਂ ਜਿਓ।
ਬਿਲਕੁਲ।
ਠੀਕ ਹੈ ਨਾ ਭਾਜੀ?
ਬਾਕੀ ਟਾਈਮ ਤੋਂ ਟਾਈਮ ਆਪਦੀ ਤਸੱਲੀ ਕਰਨ ਜੀ, ਜਿਹੜੇ ਵੀਰ ਖਰੀਦਣ ਖਰੀਦਣਾ ਤਸੱਲੀ ਆਪਣੀ ਟਾਈਮ ਤੋਂ ਟਾਈਮ ਕਰਨ, ਠੀਕ ਹੈ ਜੀ।
ਤੁਸੀਂ ਲਾ ਲਓ ਵੀ 6:30 ਤੋਂ ਲੈ 6:30 7 ਵਜੇ ਚੋਈ ਦੀਆਂ ਮਈਆਂ।
ਬਾਕੀ ਟਾਈਮ
ਭਾਵੇਂ ਆਪਦੀ ਕੋਈ ਦਿਨੇ ਵੀ ਵੀਰ ਤਸੱਲੀ ਕਰ ਲੇ, ਭਾਵੇਂ ਦੋ ਡੰਗ ਚੋਵੇ ਸੰਧੂ ਸਾਹਿਬ ਯਾਰ, ਆਪਾਂ ਪੈਸੇ ਲੈਣੇ ਅਗਲੇ ਕੋਲ ਨਹੀਂ ਭਾਜੀ, ਅਗਲਾ ਆਪਦੀ ਆਣ ਕੇ ਤਸੱਲੀ ਕਰੇ।
ਠੀਕ ਹੈ ਜੀ। ਬਸ ਬਸ ਜੀ।
ਆਓ ਭਾਜੀ, ਕਿੰਨਾ ਵੇਖ ਲਓ ਕਿੰਨਾ ਕੁ ਹੋਊਗਾ ਦੁੱਧ।
ਲਓ ਵੀ ਭਰਾਵੋ, ਕੋਈ 7, ਠੀਕ ਹੈ ਜੀ, ਕੋਈ 7 ਕਿਲੋ, 6.5 7 ਕਿਲੋ ਦੱਸਿਆ ਸੀਗਾ ਅੱਜ, ਤੇ ਜੇ ਚੌਥੇ ਚੌਥੇ ਦਿਨ ਦਾ, ਠੀਕ ਹੈ ਜੀ। ਬਾਕੀ ਦੁੱਧ
ਪਰ ਭਾਜੀ ਦੁੱਧ ਦੇ ਬੱਚੇ ਤੋਂ ਬਗੈਰ ਨਾ ਬੱਚੇ ਨੂੰ ਛੱਡੀ 8 ਕਿਲੋ ਦੁੱਧ ਹੋਊਗਾ।
ਲਓ ਜੀ, ਠੀਕ ਹੈ ਭਰਾ, ਚਲੋ ਠੀਕ ਹੈ। ਅੱਛਾ ਗੁਰਸੇਵਕ ਵੀਰ ਆ ਜਾਓ, ਨੰਬਰ ਬੋਲਦੇ ਆ ਜੀ ਆਪਣੇ।
ਨੰਬਰ ਸੰਧੂ ਸਾਹਿਬ 97813 55875।
ਹਾਂ ਠੀਕ ਹੈ ਜੀ, ਠੀਕ ਹੈ,
ਹਾਂਜੀ, ਤੇ ਬਾਕੀ ਵੀਰ ਜੀ ਕੋਈ ਥਣਾਂ 'ਚ ਕੋਈ ਨੁਕਸ ਹੋਵੇ, ਚਵਾਈ 'ਚ ਨੁਕਸ ਹੋਵੇ, ਆਪਾਂ ਜ਼ਿੰਮੇਦਾਰ ਹਾਂ ਵੀਰ ਜੀ।
ਠੀਕ ਹੈ ਭਰਾ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਸੇਵਕ ਪਿੰਡ ਸ੍ਰੀ ਗੋਇੰਦਵਾਲ ਸਾਹਿਬ ਤੋਂ। ਜਰੂਰ ਤੁਸੀਂ ਦੋਸਤੋ ਖਰੀਦ ਕਰਨ ਤੋਂ ਪਹਿਲਾਂ ਤਸੱਲੀ ਕਰ ਲਿਓ। ਮੈਂ ਹਰ ਵਾਰ ਕਹਿੰਦਾ ਪਸ਼ੂ ਭਾਵੇਂ ਜਿੰਨਾ ਮਰਜ਼ੀ ਚੰਗਾ, ਠੀਕ ਹੈ, ਜਰੂਰ ਤਸੱਲੀ ਕਰ ਲਿਓ। ਝੋਟੀ ਪਸੰਦ ਆਊਗੀ ਤੁਹਾਨੂੰ, ਰੇਟ ਪੜਤਾ ਵੀ ਦੱਸ ਦਿੱਤਾ। ਮਿਲਦਾ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।